ਰਹਿੰਦੀਆਂ ਨੇ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਹੈ। ਵੈਲੀ ਵੈਲੀ ਵਾਲਾ ਨਾ ਕਰੋ ਜਾਪ ਜੀ, ਥਾਣੇ ਵਿੱਚ ਹੱਥ ਜੋੜੀ ਬੈਠਾ ਦੇਖੋ ਬਾਪ ਜੀ। ਮਾਂ ਦੀਆਂ ਅੱਖਾਂ ਦਾ ਪਾਣੀ ਗਿਆ ਸੁੱਕ ਜੀ, ਵੈਲੀ ਬਣ ਗਿਆ ਜਿਹਦਾ ਸੋਹਣਾ ਪੁੱਤ ਜੀ। ਭੈਣ ਵਿਚਾਰੀ ਵੀ ਉਡੀਕਾਂ ਕਰਦੀ ਸੀ ਸਾਲ ਦੀ, ਰੱਖੜੀ ਵਾਲਾ ਗੁੱਟ ਵਿਚਾਰੀ ਫਿਰੇ ਭਾਲਦੀ। ਬੱਚਿਆਂ ਦੇ ਚਾਅ ਸਾਰੇ ਮਰ ਜਾਂਦੇ ਆ, ਪੁਲਿਸ ਦੀ ਗੱਡੀ ਦੇਖ ਡਰ ਜਾਂਦੇ ਆ। ਵੈਲੀ ਦੇ ਘਰ ਵਾਲੀ ਰਾਣੀ ਨਹੀਂ ਹੁੰਦੀ, ਵੈਲੀ ਦੀ ਸੁੱਖਾਂ ਭਰੀ ਕਹਾਣੀ ਨਹੀਂ ਹੁੰਦੀ। ਵੈਲੀ ਦੀ ਨਾਰ ਤੋਂ ਨਹੀਂ ਕੋਈ ਸਹੇਲੀ ਡਰਦੀ, ਉਹ ਤਾਂ ਕਚਹਿਰੀਆਂ 'ਚ ਫਿਰਦੀ ਐ ਵਕੀਲ ਕਰਦੀ। ਸਾਰੇ ਟੱਬਰ ਨੇ ਰਲ ਪੈਦਾ ਕੀਤੇ ਦਾਣੇ ਜੀ, ਹੁਣ ਥਾਣੇ ਤੇ ਕਚਹਿਰੀਆਂ 'ਚ ਲੱਗ ਜਾਣੇ ਜੀ। ਬੈਲ ਪਣੇ ਵਿੱਚ ਘਰ-ਬਾਰ ਤੱਕ ਸਭ ਵਿਕ ਜਾਂਦੇ ਐ, ਮਾਵਾਂ ਦੀਆਂ ਅੱਖਾਂ ਦੇ ਤਾਰੇ ਕਿਸੇ ਦੇ ਮੋਢਿਆਂ ਤੇ ਟਿਕ ਜਾਂਦੇ ਐ। ਜਦੋਂ ਲਿਖਦੀ ਐ ਕਲਮ ਚਹਿਲ ਦੀ ਤਾਂ ਗੱਲ 'ਚ ਤਰਕ ਹੁੰਦਾ ਏ, ਜਦੋਂ ਲਿਖਦੀ ਐ ਕਲਮ ਚਹਿਲ ਦੀ ਤਾਂ ਗੱਲ 'ਚ ਤਰਕ ਹੁੰਦਾ ਏ। ਬੀਬਾ ਵੈਲੀ ਤੇ ਸੂਰਮੇ 'ਚ ਭਾਈ ਬਾਹਲਾ ਹੀ ਫਰਕ ਹੁੰਦਾ ਏ, ਬੀਬਾ ਵੈਲੀ ਤੇ ਸੂਰਮੇ 'ਚ ਭਾਈ ਬਾਹਲਾ ਹੀ ਫਰਕ ਹੁੰਦਾ ਏ।